ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਇੱਕ ਮੈਂਹ ਦਿਖਾਉਣੀ ਆ ਪਿੰਡ ਮਨਸੂਰਵਾਲ ਕਲਾਂ ਦੇ ਵਿੱਚੋਂ। ਮਨਸੂਰਵਾਲ ਕਲਾਂ ਪਿੰਡ ਆ ਜਿਹੜਾ ਮਿੱਤਰੋ, ਜ਼ਿਲ੍ਹੇ ਫਿਰੋਜ਼ਪੁਰ ਦਾ ਇਹ ਪਿੰਡ ਆ ਗਿਆ ਤੇ ਜੀਰਾ ਸ਼ਹਿਰ ਇਸ ਪਿੰਡ ਦੇ ਬਿਲਕੁਲ ਨੇੜੇ ਕਰਕੇ ਵਸਿਆ ਹੋਇਆ ਵਾ। ਤੇ ਜਦੋਂ ਆਪਾਂ ਤਲਵੰਡੀ ਭਾਈ ਤੋਂ ਵੱਡਾ ਹਾਈਵੇ ਫੜ ਕੇ ਗਾਂਹ ਮਖੂਵਾਲ ਨੂੰ ਜਾਂਦੇ ਆ ਤੇ ਉਸ ਹਾਈਵੇ ਦੇ ਉੱਤੋਂ ਹੀ ਸ਼ਰਾਬ ਵਾਲੀ ਫੈਕਟਰੀ ਜਿਹੜੀ ਚਰਚਾ ਦੇ ਵਿੱਚ ਰਹੀ ਹੋਈ ਹੈ ਪਿਛਲੇ ਦਿਨਾਂ ਦੇ ਵਿੱਚ, ਉਸ ਫੈਕਟਰੀ ਤੋਂ ਜਿਹੜੀ ਸਿੱਧੀ ਸੜਕ ਆਉਂਦੀ ਆ ਉਹ ਮਨਸੂਰਵਾਲ ਕਲਾਂ ਪਿੰਡ ਦੇ ਵਿੱਚ ਆਉਂਦੀ ਆ। ਘਰੇਲੂ ਪਰਿਵਾਰ ਦੇ ਘਰੇ ਇੱਕ ਨੀਲੀ ਰਾਵੀ ਨਸਲ ਦੀ ਦੂਜਾ ਸੂਆ ਝੋਟੀ ਵਿਕਾਊ ਲਾਈ ਆ। ਇਹ ਝੋਟੀ ਮਿੱਤਰੋ ਸੂਣ ਦੇ ਵਿੱਚ ਹਜੇ ਦਿਨ ਪਏ ਆ, ਇਹਦੇ 2 ਤਰੀਕ ਨੂੰ ਦਿਨ ਪੂਰੇ ਹੁੰਦੇ ਆ। ਜਿਹੜੀ ਕਾਗਜ਼ੀ ਗਿਣਤੀ ਆ 2 ਤਰੀਕ ਨੂੰ ਇਹਦੇ ਦਿਨ ਪੂਰੇ ਹੋਣੇ ਤੇ ਅੱਜ 24 ਤਰੀਕ ਨੂੰ ਕੈਮਰੇ ਦੀ ਅੱਖ ਦੇ ਵਿੱਚ ਕੈਦ ਹੁੰਦੀ ਪਈ ਆ। 4 6 ਦਿਨ ਇਹ ਤੇ 2 8 ਦਿਨ ਤਾਂ ਇਹਦੇ ਗਿਣਤੀ ਮੁਤਾਬਕ ਦਿਨ ਪੂਰੇ ਹੋਣ ਦੇ ਵਿੱਚ ਹੀ ਪਏ ਆ। ਥੋੜੀ ਜੀ ਲਿੱਸੀ ਜਿਹੜੀ ਰਹੀ ਆ ਉਹਦਾ ਵੀ ਕਾਰਨ ਦੱਸਦੇ ਆ। ਬਾਈ ਹੁਣੀ ਝੋਨਾ ਲਾਉਂਦੇ ਸੀ ਤੇ ਉਹਦੇ ਵਿੱਚ ਮੰਨ ਲਓ ਲਿੱਸੀ ਦੁੱਧ ਜਿਹੜਾ ਚੋਈ ਗਏ ਬਾਈ ਹੁਣੀ, ਇਸ ਕਰਕੇ ਫਿਰ ਥੋੜੀ ਜਿਹੀ ਲਿੱਸੀ ਫਿਊਜ਼ ਕਰੀ। ਲੈ ਮਿੱਤਰੋ, ਮਨਸੂਰਵਾਲ ਕਲਾਂ ਪਿੰਡ ਦੇ ਵਿੱਚ ਬਾਈ ਗੁਰਸੇਵਕ ਸਿੰਘ ਦੇ ਘਰੇ ਇਹ ਮੈਂਹ ਖੜੀ ਆ। ਮਨਸੂਰਵਾਲ ਕਲਾਂ ਪਿੰਡ ਆ ਕੇ ਸਰਕਾਰੀ ਸਕੂਲ ਆਊਗਾ, ਸਰਕਾਰੀ ਸਕੂਲ ਦੇ ਬਿਲਕੁਲ ਸਾਹਮਣੇ ਜਿਹੜੀ ਵੀ ਆਉਂਦੀ ਉਹ ਬਾਈ ਦੇ ਘਰ ਦੇ ਵਿੱਚ ਐਂਟਰ ਮਾਰਦੀ ਆ। ਨੰਬਰ ਸਕਰੀਨ ਦੇ ਉੱਤੇ ਚਲਾ ਦੂੰਗਾ। ਮੈਂਹ ਚੰਗੀ ਆ, 14 ਕਿਲੋ ਦੁੱਧ ਇਹਨੇ ਜਿਹੜਾ ਦਿੱਤਾ ਹੋਇਆ ਮਿੱਤਰੋ ਪਹਿਲੇ ਸੂਏ ਦੇ ਵਿੱਚ। ਤੇ ਐਤਕੀ ਥੋੜਾ ਜਿਹਾ ਲਿੱਸੀ ਇਸੇ ਕਰਕੇ ਰਹਿ ਗਈ, ਤੁਹਾਨੂੰ ਦੱਸਤਾ ਵੀ ਘਰੇ ਝੋਨਾ ਲਾਉਂਦਾ ਸੀ, ਝੋਨੇ ਦੇ ਕਾਰਨ ਫਿਰ ਪਰਿਵਾਰ ਨੇ ਜਿਹੜਾ ਹੋਰ ਮੈਂਹ ਸੱਜਰ ਹੈ ਨਹੀਂ ਸੀ ਤੇ ਦੁੱਧ ਦਾ ਲਾਲਚ ਕਰਕੇ ਬਾਈ ਹੁਣੀ ਇਹਨੂੰ ਚੋਈ ਗਏ। ਮੰਨ ਲਓ ਤੁਸੀਂ 2 ਮਹੀਨਿਆਂ ਤੋਂ ਵੀ ਘੱਟ ਹੀ ਇਹਨੂੰ ਜਿਹੜਾ ਦੁੱਧੋਂ ਡਰਾਈ ਕੀਤਾ ਵਾ, ਇਹ ਗੱਲ ਨੋਟ ਰੱਖਿਆ ਜੀ। ਠੰਡੀ ਸੀਲ ਇੰਨੀ ਆ, ਲੰਮਾ ਸਮਾਂ ਦੁੱਧ ਦਿੰਦੀ ਆ, ਲੇਵਾ ਲੂਵਾ ਪੂਰਾ ਫਸਟ ਕਲਾਸ ਬਣਾਉਂਦੀ ਆ ਇਹ ਕਰਮਾਂ ਵਾਲੀ, ਕਿਉਂਕਿ ਹਜੇ ਮੈਂਹ 10 ਦਿਨ ਦੀ ਕੱਚੀ ਮੰਨ ਲਿਆ ਜੇ, ਕਿਉਂਕਿ 8 ਦਿਨ ਇਹਦੇ ਗਿਣਤੀ ਮੁਤਾਬਕ ਪਏ ਆ। 2-4 ਦਿਨ ਉੱਪਰ ਲੈ ਗਈ ਤਾਂ 10 ਦਿਨਾਂ ਦੀ ਕੱਚੀ ਮੰਨ ਕੇ ਇਹਦਾ ਸੌਦਾ ਕਰਿਆ ਜੇ। 1,05,000 ਰੁਪਈਆ ਇਹਦੀ ਕੀਮਤ ਕੀਤੀ ਆ ਮਾਲਕਾਂ ਨੇ ਤੇ ਜਿਹਦੇ ਵਿੱਚੋਂ ਮਾਣ ਤਾਣ ਹੋ ਜਾਊਗਾ। ਘਰੇ ਰੱਖਣ ਵਾਲੇ ਭਰਾ ਦੇ ਲਈ ਗਹਿਣਾ ਮੈਂਹ ਆ, ਕਿਉਂਕਿ ਇੱਕ ਤਾਂ ਸੀਲ ਵਾਲੇ ਪੱਖ ਤੋਂ ਤੁਹਾਨੂੰ ਪਤਾ ਲੱਗ ਗਿਆ, ਦੂਜਾ ਦੁੱਧ ਵਾਲੇ ਪੱਖ ਤੋਂ ਤੁਹਾਨੂੰ ਪਤਾ ਲੱਗ ਗਿਆ ਤੇ ਸੀਮਨ ਜਿਹੜਾ ਨੀਲੀ ਰਾਵੀ ਦੇ ਸੂਰੀਆ ਬੁੱਲ ਦਾ ਇਹਨੂੰ ਲੱਗਿਆ ਹੋਇਆ ਕਰਮਾਂ ਵਾਲੀ ਨੂੰ। ਸੀਮਨ ਸਟਰਾ ਜਿਹੜਾ ਤੁਹਾਨੂੰ ਜਦੋਂ ਤੁਸੀਂ ਮੈਂਹ ਖਰੀਦੀ ਉਹ ਬਾਈ ਹੁਣੀ ਦੇ ਦੇਣਗੇ, ਨਾਲ ਮਿਲ ਜੂਗਾ। ਨੰਬਰ ਮੈਂ ਤੁਹਾਨੂੰ ਦੱਸ ਵੀ ਦੇਣਾ, ਜਿਹੜੇ ਨੰਬਰ ਤੇ ਤੁਸੀਂ ਬਾਈ ਹੁਣਾਂ ਨਾਲ ਗੱਲਬਾਤ ਕਰਨੀ ਆ ਉਸ ਨੰਬਰ ਤੇ ਤੁਸੀਂ ਸੰਪਰਕ ਰਾਬਤਾ ਕਾਇਮ ਕਰਨਾ ਵਾ। ਵੀਰੇ ਨੰਬਰ ਆਪਣਾ ਕਿਹੜਾ ਵਾ ਬਾਈ? 9780500543, 9780500543 ਫੋਨ ਨੰਬਰ ਆ ਬਾਈ ਦਾ, ਇਸ ਨੰਬਰ ਤੇ ਗੱਲਬਾਤ ਕਰ ਲਿਓ। ਪਿੰਡ ਮਨਸੂਰਵਾਲ ਕਲਾਂ, ਜ਼ਿਲ੍ਹਾ ਫਿਰੋਜ਼ਪੁਰ, ਜੀਰਾ ਸ਼ਹਿਰ ਬਿਲਕੁਲ ਨੇੜੇ। ਧੰਨਵਾਦ।